ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵੰਚੜੀ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਅਰਸ਼ ਤੇ ਜੱਗੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆ ਸਾਰੀਆਂ ਤੋਕੜਾਂ ਗੱਭਣਾਂ ਚੈੱਕ ਪਾਸ ਤੁਹਾਨੂੰ ਦਿਖਾਉਣੀਆਂ ਵਾ। ਦੋ ਗਾਵਾਂ ਤੇ ਤਿੰਨ ਤੁਹਾਨੂੰ ਚੰਗੇ ਦੁੱਧ ਵਾਲੀਆਂ ਮੱਝਾਂ ਤੁਹਾਨੂੰ ਦਿਖਾਉਣੀਆਂ। ਸਾਰੀਆਂ ਤੋਕੜਾਂ ਗੱਭਣਾਂ ਚੈੱਕ ਪਾਸ ਆ। ਤੇ ਬਾਕੀ ਇਹ ਆ ਵੀ ਇੱਥੇ ਆ ਕੇ ਆਪਣੀਆਂ ਚੈੱਕ ਪਾਸ ਕਰਵਾ ਕੇ, ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਕਿਰਪਾ ਮਹਾਰਾਜ ਦੀ ਪੂਰੀ ਕੇ।
ਬੜੀ ਕਿਰਪਾ ਮਾਲਕ ਦੀ ਕੇ।
ਚਲੋ ਕਿਰਪਾ ਹੀ ਚਾਹੀਦੀ ਆ।
ਹਾਂਜੀ,
ਤੇ ਬੜੇ ਦਿਨਾਂ ਬਾਅਦ ਦਰਸ਼ਨ ਦਿੱਤੇ ਜੀ।
ਇਹ ਤਾਂ ਹੀ ਏ, ਮੀਂਹ ਮੂੰਹ ਪਈ ਜਾਂਦਾ ਏ।
ਮੀਂਹ ਪਈ ਜਾਂਦਾ, ਮੀਂਹ ਕਰਕੇ ਥੋੜਾ ਨਿਕਲਣ ਨੂੰ ਘੱਟ ਜੀ ਕਰਦਾ ਜੀ।
ਇੱਕ ਥੋੜਾ ਤੁਹਾਨੂੰ ਵੀ ਕੰਮ ਹੀ 2-4 ਦਿਨ। ਹਾਂ, ਝੋਨੇ ਝਾਨੇ ਐ ਲਾ ਕੇ ਹੋ ਗਏ ਵਿਹਲੇ ਹੁਣ, ਇਹਨਾਂ ਦੇ ਮਾਲ ਸਿਰ ਤੇ ਹੀ ਆ ਗਏ।
ਤੇ ਝੋਨੇ ਝੋਨੇ ਤਾਂ ਹੋ ਗਏ ਜੀ ਵਿਹਲੇ? ਅੱਛਾ,
ਇੱਕ ਮੀਂਹ ਦਾ 20 ਦਿਨ ਹੀ ਹੋ ਗਏ ਝੜੀ ਲੱਗੀ ਨੂੰ ਤੇ।
ਹਾਂ, ਮਜੇ ਮਜੇ ਮਿੱਠਾ ਮਿੱਠਾ ਆ
ਝੜੀ ਦੇ ਇਹ ਮੇਰੇ ਹਿਸਾਬ ਨਾਲ 21 22 ਜੂਨ ਦੀ ਸ਼ੁਰੂ ਹੋਈ ਝੜੀ।
ਹਾਂ, ਤੇ ਵੇਖ ਲੈ ਕਿਹੜੇ ਕਿਹੜੇ 20 ਦਿਨ ਹੀ ਹੋ ਗਏ ਇੱਕ ਹਿਸਾਬ
ਤੇ ਬਸ 20 ਦਿਨ ਹੀ ਹੋ ਗਏ ਆ। ਮਹੀਨੇ ਦੇ ਲਾਗੇ ਬੰਨੇ ਗੱਲ ਅੱਪੜ ਜੇ ਲੱਗੀ ਆ ਕਿ ਮੀਂਹ ਹੁਣ ਫਿਰ ਨੈਟ ਦੱਸੀ ਜਾਂਦਾ ਵਾ ਕਿ।
20 ਦਿਨ ਮਹੀਨੇ ਦੇ ਲਾਗੇ ਹਲੇ ਤੇ ਅਜੇ ਤੇ
ਹਾਲੇ ਵੀ ਕਿਹੜਾ ਬੰਦ ਹੁੰਦੇ ਆ ਵਾ। ਅੱਜ ਵੀ ਸਵੇਰ ਦਾ 11 ਵਜੇ ਦਾ ਪਿਆ ਵਾ ਤੇ ਹੁਣ 3 3:30 ਹੋ ਗਏ ਆ, ਹਾਲੇ ਸਵੇਰ ਦਾ
ਹਾਂ,
ਤੇ ਆ ਨਹੀਂ,
ਪਈ ਜਾਂਦੇ ਆ।
ਸਹੀ
ਤੇ ਅਜੇ ਤੇ ਸਾਉਣ ਦਾ ਮਹੀਨਾ ਸ਼ੁਰੂ ਹੋਣਾ ਆ,
4 ਹੀ ਵੱਜ ਚੱਲੇ ਆ।
ਆ। ਸਾਉਣ ਦਾ ਮਹੀਨਾ ਸ਼ੁਰੂ ਹੋਣਾ ਵਾ ਤੇ ਪਰ ਕੰਮ ਪਹਿਲਾਂ ਹੀ ਚੱਲਣ ਡਿਆ ਵਾ ਐਤਕੀ ਮਹਾਰਾਜ ਵੱਲੋਂ ਕੇ।
ਪਹਿਲਾਂ ਹੀ ਚੱਲਣ ਦੇ ਯਾਰ ਕਿ ਝੋਨੇ ਝੋਨੇ
ਚਲੋ ਚੰਗੀ ਗੱਲ ਹੈ, ਝੋਨੇ ਝਾਨੇ ਚੰਗੇ ਤੁਰਨ ਡੇ ਆ। ਮੀਂਹ ਨਾਲ ਇਹ ਗੱਲ ਹੈਗੀ ਆ, ਝੋਨੇ ਬੜੇ ਤੁਰਨ ਡੇ ਆ।
ਪਰ ਕਈਆਂ ਦੇ ਤੇ ਚੰਗੇ ਤੁਰ ਗਏ ਜੇ, ਕਈਆਂ ਦੇ ਤੇ ਡੁੱਬ ਹੀ ਗਏ ਜੇ।
ਚਾ ਬਾਜ਼ਾਰ ਵੀ ਇਹਦਾ ਮੀਂਹ ਮੂੰਹ ਸਾਰਾ ਬਾਜ਼ਾਰ ਵੀ ਬਾਜ਼ਾਰ ਸਗੋਂ ਮੀਂਹ ਦਾ ਡਾਊਨ ਹੋ ਗਿਆ ਤੇ ਗਾਹਕ ਵੱਧ ਗਿਆ ਵਾ।
ਹਾਂਜੀ ਹਾਂਜੀ,
ਗਾਹ ਵੱਧ ਗਿਆ
ਗਾਹਕ ਜ਼ਿਆਦਾ ਵਾ ਤੇ ਬਾਜ਼ਾਰ ਡਾਊਨ ਹੋ ਗਿਆ ਅੱਗੇ ਨੂੰ।
ਬਾਕੀ। ਹਾਂ, ਯਾਰ ਕੀ ਅੱਜ ਦੇ ਭਾਅ ਤੇ ਵੇਖਿਓ ਤੁਸੀਂ ਕੀ ਕਰ ਦੇਣੇ ਆ।
ਠੀਕ ਆ। ਚਲੋ ਨਾ। ਅੱਛਾ, ਛੋਟੇ ਹੀ।
ਹਾਂ, ਪਤਾ ਹੀ ਨਹੀਂ ਕਿਹੜੇ ਕਰ ਦੇਣੇ। 20 20 22 22 ਕਿਲੋ ਵਾਲੀਆਂ ਮਈਆਂ ਵਾ, ਨਿੱਕੀਆਂ ਨਿੱਕੀਆਂ ਨਹੀਂ, ਕੋਈ ਵੱਡੀਆਂ ਮਈਆਂ ਵਾ, ਕੋਈ ਛੋਟੀਆਂ ਨਹੀਂ ਹੋ ਗਈਆਂ।
ਅੱਛਾ, ਚਲੋ ਨਾਮ ਤੇ ਦੱਸ ਦੇ ਕਰੀ ਫਿਰ,
ਹਾਂ, ਨਾਮ ਮੇਰਾ ਅਰਸ਼ਦੀਪ ਸਿੰਘ, ਪਿੰਡ ਵੰਚੜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ।
ਫੋਨ ਨੰਬਰ 6284337914।
ਠੀਕ ਆ।
ਹਾਂਜੀ,
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ।
ਤੁਸੀਂ ਕਰ ਲਓ, ਮੱਝ ਵਿਖਾਓ ਤੇ ਕੀ ਆ।
ਪਹਿਲਾਂ ਹਰਪ ਜੀ ਮੈਂ ਖਾ ਕਿੱਡੀ
ਪੂਰੀ ਵੱਡੀ ਆ, ਇਹ ਮਸਾਂ ਹੀ ਆਊਗੀ ਛੋਟੇ ਹਾਥੀ 'ਚ ਪੂਰੀ ਕੇ।
ਛੋਟੇ ਹੱਥ 'ਚ ਕਿੱਥੇ ਆਉਣੀ ਆ?
ਪੂਰੀ ਪੂਰੀ ਆਊਗੀ ਜੀ, ਪੂਰੀ ਪੂਰੀ।
ਆ ਵੇਖ ਲਓ, ਮੈਂ 6 ਫੁੱਟ ਤੋਂ ਉੱਤੇ ਹੀ ਆ, ਮੇਰੇ ਕਿੱਥੇ ਆਉਂਦੀ ਉਹ।
ਕਿੱਥੇ ਆਉਂਦੀ
ਇਹ ਆ ਵੀ ਜੇ ਕਿਸੇ ਨੇ ਖੁੱਲੀ ਡੁੱਲੀ ਖੜਨੀ ਤੇ ਫਿਰ ਬਲੈਰੋ 'ਚ ਆਊਗੀ ਹਨ।
ਫੇਰ ਬਲੈਰੋ ਚ ਖੁੱਲੀ ਡੁੱਲੀ ਮੈਂ ਬਲੈਰੋ ਚ ਜਾਂਦੀ ਬਾਬਾ ਜੀ, ਤੁਹਾਡੀ ਗੱਲ ਸੁਣੋ ਜਿਹੜੀ ਗਾ।
ਹਾਂਜੀ,
ਤੇ ਇਹ ਹੁਣ ਆਪਾਂ ਨਹੀਂ ਕਹਿਣਾ ਵੀ ਮੈਂ ਹੀ ਦੱਸਦੀ 20 22 ਕਿਲੋ ਵਾਲੀ ਆ ਕਿ ਆਪਾਂ ਤੇ ਕਹਿਣਾ ਹੀ ਨਹੀਂ ਆ ਕਿ ਪੂਰੀਆਂ ਵੱਡੀਆਂ ਮਈਆਂ ਜੀ, ਮਾਲੀ ਅੱਗੇ ਦਾ ਤੇ ਮੈਂ ਪਿੱਛੇ ਦੀ ਬਾਬਾ ਜੀ।
ਬਾਕੀ ਪੂਰੀਆਂ ਵੱਡੀਆਂ ਮੱਝਾਂ 'ਚ ਆ।
ਤੇ ਵੇਖੋ ਪਿੱਛੋਂ ਮੈਂ ਕਿੱਡੀ ਚੌੜੀ ਚੂੜੀ ਆ।
ਹਾਂਜੀ ਹਾਂਜੀ,
ਕਿੱਡੀ ਤਗੜੀ ਮੈਂ ਕੁੜੀ।
ਹਾਂ ਹਾਂਜੀ,
ਠੀਕ ਆ। ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਵੀ ਜੀ 8 ਮਹੀਨਿਆਂ ਦੀ
ਇਹ 8 ਮਹੀਨੇ ਦੇ ਚੈੱਕ ਪਾਸ ਜੇ।
ਅੱਛਾ, 8 ਮਹੀਨਿਆਂ ਦੀ ਚੈੱਕ ਪਾਸ
ਹਾਂਜੀ,
ਤੇ ਦੁੱਧੋਂ ਡਰਾਈ ਜੇ, ਥਣ ਥੁਣ ਮਾੜੇ ਮੋਟੇ ਪਾਸ ਕਰਾ।
ਆ।
8 ਮਹੀਨੇ ਚੈੱਕ ਪਾਸ ਜੇ, ਦੁੱਧੋਂ ਡਰਾਈ ਏ। 22 ਕਿਲੋ ਦੀ ਕੋਈ ਵੀਰ ਭਰਾ ਗਰੰਟੀ ਲਾਏ, ਜੋ ਮਰਜ਼ੀ ਲਾਏ, 100% ਗਰੰਟੀ ਰਹੂਗੀ ਮੈਂ ਦੀ ਬਾਬਾ ਜੀ।
ਅੱਛਾ,
ਤੇ ਭਾਰ ਪਿੱਛੇ ਦੀ 100% ਗਰੰਟੀ ਜੇ।
ਠੀਕ ਆ।
ਤੇ ਕਾਦੋ ਖਾਦੋ ਕਿੱਡਾ, ਮੇਨ ਗੱਲ ਹੈ ਜਿਹੜੀ ਮੈਂ ਦੀ ਬਾਬਾ ਜੀ।
ਕੱਦ ਕਾਠ ਪੱਖੋਂ ਚੰਗੀ ਜਵਾਨ ਆ।
ਫੁੱਲ ਵੱਡੀ ਤੇ ਫੁੱਲ ਸਾਈਜ਼ ਆ। ਬਾਕੀ ਇੱਥੇ ਕੱਲੀ ਕੱਲੀ ਮੈਂ ਖਿਲਾਰ ਕੇ ਖਾਓ, ਕੋਈ ਜ਼ੂਮ ਕਰਕੇ ਨਹੀਂ ਕੋਈ।
ਇਹ ਡੇਰੇ ਚ ਆਈ ਜਾਪਦੀ ਆ।
ਵੇਖੋ ਮੈਂ ਵੇਖੋ
ਵੇਖੋ ਮੈਂ ਕਿੱਥੇ ਆਉਂਦੀ ਜਾ ਕੇ।
ਹਾਂ,
6 6.5 ਫੁੱਟ ਦਾ ਬੰਦਾ ਤੇ ਮੈਂ ਵੇਖ ਲਓ ਕਿੱਡੀ ਆ।
ਕੀ ਆ।
ਕਿੱਡੀ ਆ ਬਾਬਾ ਜੀ, ਹੁਣ ਇਹਨੇ ਨੇ 20 22 ਕਿਲੋ ਦੁੱਧ ਦੇਣਾ ਤੇ ਕਿਹੜੀ ਨੇ ਦੇ ਜਾਣਾ ਵਾ।
ਠੀਕ ਆ।
ਤੇ ਮੈਂ ਪਿੱਛੋਂ ਖਾ ਲਓ ਕਿੱਡੀ ਚੌੜੀ ਆ। ਤੇ ਚਲੋ ਇਹੋ ਜੀ ਸੱਜਰ ਹੋਈ ਇਹ, ਮੈਂ 2 ਲੱਖ ਦੀ ਨਾ ਵਿਕੂਗੀ ਬਾਬਾ ਜੀ।
ਪੂਰੀ ਵੱਡੇ ਢਾਂਚੇ ਦੀ ਹੈ ਮੱਝ।
ਫੁੱਲ ਵੱਡੀ ਤੇ ਕੋਈ ਨਿੱਕੀ ਮਾਨੇ ਕਿਹੜਾ ਹੋਵੇ। ਜਿਹੜੀ ਮੇਨ ਗੱਲ ਹੈ, ਕੋਈ ਵੀਰ ਭਰਾ ਮੈਂ ਤਾਂ ਨਾਰਾਜ਼ ਹੋ ਕੇ ਨਹੀਂ ਜਾਂਦਾ ਬਾਬਾ ਜੀ, ਕੋਈ ਸਿਰ ਤੇ ਆ ਕੇ।
ਬਾਕੀ ਆ ਵੀ ਹੁਣ ਦੁੱਧੋਂ ਡਰਾਈ ਆ ਯਾਰ,
ਦੁੱਧੋਂ ਡਰਾਈ ਆ, 2 ਮਹੀਨੇ ਸਾਂਭ ਹੀ ਸਾਂਭ ਆ ਮੈਂ ਦੀ ਬਾਬਾ ਜੀ, ਜਿਹੜੀ ਮੇਨ ਗੱਲ ਆ। ਤੇ 2 ਮਹੀਨੇ ਸਾਂਭ ਇਹੋ ਹੀ ਛੱਡ ਦਾਂਗੇ, ਲੱਖ ਰੁਪਏ ਨਫਾ ਛੱਡ ਦਾਂਗੇ ਵੀਰ ਭਰਾ ਨੂੰ।
2-2.5 ਮਹੀਨੇ ਸਾਂਭਣੀ ਪੈਣੀ ਜਿਹੜੀ।
ਤੇ ਮਿਲਕ ਵੇਨ ਵਿਖਾ ਦੋ ਕਿੱਡੀ ਆ, ਪੈਪ ਪੂ ਚੰਗਾ ਲਾਈ ਆਉਂਦੀ, ਵੇਖੋ ਦੋਵੇਂ ਬੰਨੇ ਹੀ।
ਬਾਕੀ ਆ ਦੇਖ ਸਕਦੇ ਗਾਵਾਂ ਵਾਂਗੂ ਮਿਲਕ ਵੇਨ ਲੱਗੀ ਆ ਤੇ ਥਣ ਆਪਾਂ ਅਗਲੇ ਪਿਛਲੇ ਬਰਾਬਰ ਜੀ ਦੇਖ ਸਕਦੇ ਆ।
ਹਾਂ, ਬੜੇ ਜ਼ਿਆਦਾ ਚੰਗੀ ਮੈਂ ਬਾਬਾ ਜੀ, ਰਿਕਾਰਡ ਵਾਲੀ ਝੋਟੀ ਆ।
ਇੱਧਰ ਵੇਖਾਂ।
ਤੇ ਮੁੱਲ ਫਿਰ ਇਹਦਾ?
ਜਾਇਜ਼ ਹੀ ਮੁੱਲ ਚੱਲਣ ਦੇਣਾ ਵਾ।
ਹਰ ਜੀ ਤਿਆਰ ਹੋਈ ਤੇ ਮੈਂ ਇੱਕ ਸੱਤ ਹੁਣ ਵੀ ਚੱਲ 70 ਦੀ ਹੈਗੀ ਆ ਬਾਜ਼ਾਰ ਘੱਟ ਦੇ ਹਿਸਾਬ ਨਾਲ ਵੀ।
ਸੱਜਰ ਦੇ ਬਾਬਾ ਜੀ 185 ਦੀ ਆਈ ਸੀ। ਹਾਂ,
ਹਾਂਜੀ।
ਤੇ ਅੱਜ ਦੇ ਲਈਏ ਪੂਰੇ 75,000 ਦੀ।
ਅੱਛਾ ਅੱਛਾ।
ਮੁੱਲ ਹੀ ਨਹੀਂ ਕਰਨਾ, ਜਾਇਜ਼ ਹੀ ਖੁੱਲੀ ਹੀ ਛੋਟਾ।
ਜੇ ਐਡੀ ਮੈਂ ਤੁਸੀਂ ਨਿੱਤ ਵੀਡੀਓ ਬਣਾਉਂਦੇ ਜੇ ਇਹੋ ਜਿਹਾ ਆਹ ਮੁੱਲ ਕਿਤੇ ਹੈਗਾ ਤਾਂ ਦੱਸੋ।
ਹੁਣ ਚਲੋ ਜੀ ਬਾਬਾ ਜੀ, ਤੁਸੀਂ ਵੀ ਚਲੋ ਡੇਅਰੀ ਕਰਦੇ ਰਹੇ, ਵਜਨ ਹੀ ਕਿੰਨਾ ਮੈਂ ਨੂੰ ਮੇਨ ਗੱਲ ਆ ਜਿਹੜੀ ਵਜਨ ਦੀ ਕਿੰਨੇ ਦੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਤੁਸੀਂ ਦੱਸ ਦੋ, ਦੇ ਹੀ ਦੇਣੀ ਵੀਰਾਂ ਭਰਾਵਾਂ ਨੂੰ, ਮੋੜਨਾ ਹੀ ਨਹੀਂ ਆ।
73 ਦੀ,
ਹਰ 72,000 ਦੀ ਦੇ ਦਾਂਗੇ ਪੂਰੇ ਦੀ,
72 ਦੀ,
71 ਦੀ,
70 ਦੀ,
ਪੂਰੇ 70,000 ਦੀ ਦੇ ਦਾਂਗੇ।
ਠੀਕ,
ਪਰ ਇਹੋ
70 ਚੋਂ ਵੀ
70 ਦੀ।
ਜਿਹੀ ਮੈਂ 70,000
ਹਜ਼ਾਰ ਛੱਡਿਆ, 70 ਚੋਂ ਵੀ ਹਜ਼ਾਰ ਛੱਡਿਆ ਬਾਬਾ ਜੀ।
ਅੱਛਾ, 70।
ਕੋਈ ਵੀਰ ਭਰਾ ਫੋਨ ਆਵੇ ਪਤਾ ਨਹੀਂ ਦੇ ਕੇ ਦੇਣੀ, ਪਰ 69,000 ਦੀ ਉਹੀ ਮੈਂ ਆਉਣੀ ਨਹੀਂ ਜੇ, ਜਿੱਥੋਂ ਮਰਜ਼ੀ ਮੈਂ ਸਾਰਾ YouTube ਖੋਲ ਕੋਈ ਵੀਰ ਭਰਾ।
ਅੱਛਾ ਅੱਛਾ,
ਪਰ ਮੈਂ ਵੇਖ ਲਓ ਇੱਕ ਕਿੱਡੀ।
75,000 ਦਾ ਬਾਬਾ ਜੀ ਮੈਂ ਇਹਨੂੰ ਵਜਨ ਹੀ ਵਜਨ ਆ, ਕੋਈ ਵੀਰ ਭਰਾ ਸਿਰ ਤੇ ਆਵੇ ਵੇਖ ਕੇ।
ਠੀਕ ਆ।
ਹਾਂਜੀ, ਤੇ 22 ਕਿਲੋ ਦੀ ਮੈਂ ਗਾਰੰਟੀ ਦੇਣਾ। ਅੱਗੇ ਝੋਟੀ ਵਿਖਾਓ।
ਇੱਧਰ ਦੇਖੋ ਨੀਲੀ ਰਾਵੀ,
ਇਹ ਕਿੰਨੇ ਚਿਰ ਦੀ ਚੈੱਕ ਪਾਸ ਆ?
3 ਮਹੀਨਿਆਂ ਦੀ ਜੀ,
ਅੱਛਾ, 3 ਮਹੀਨਿਆਂ ਦੀ।
ਇਹ ਤਾਂ ਨਾਮ ਹੀ ਨੇ,
ਤੇ ਦੁੱਧ?
3 ਮਹੀਨਿਆਂ ਦੀ। ਦੁੱਧ ਬਾਬਾ ਜੀ 7 ਕਿਲੋ ਹੋਊਗਾ, ਕੋਈ 6 ਮੰਨ ਕੇ ਲੈ ਜਾ ਵੀਰ ਭਰਾ।
ਅੱਛਾ।
ਥੋੜਾ ਆਇਆ ਕੱਟੀ ਡਰਦੀ ਆ ਫੋਨ ਤੋਂ। ਥਣ ਥੁਣ ਵੇਖੋ ਕਿੱਡਾ ਚੰਗਾ, ਚੱਡੇ ਦੀ ਬਹੁਤ ਸਫਾਈ ਆ ਵਾ, ਬਹੁਤ ਜ਼ਿਆਦੀ ਬਾਬਾ ਜੀ।
ਤੇ ਬਾਕੀ ਸੋਹਣੀ ਝੋਟੀ ਆ,
ਨਕਸ਼ਾ ਹੀ ਇੱਕ ਕੇ ਵੇਖੋ ਤੁਸੀਂ ਕੇ ਫੁੱਲ ਸਫਾਈ ਆ ਫੁੱਲ।
ਜਿੰਨੇ ਵੀ ਆ ਸਫਾਈਆਂ 'ਚ ਆ। ਇੱਕ ਵਾਰੀ ਥਣ ਦਿਖਾ ਦਈਏ ਤੇ ਆਹ ਦੇਖ ਸਕਦੇ ਥਣ ਲਾਗੇ ਤਾਂ ਮਿਲਕ ਵੇਨ ਵੀ ਦੇਖ ਸਕਦੇ ਚੰਗੀ ਲੱਗੀ ਹੈ।
ਮਗਰਲੇ ਪੈਰ ਚਿੱਟੇ ਮੈਂ ਦੇ ਬਾਬਾ ਜੀ, ਮਗਰਲੇ ਪੈਰ ਚਿੱਟੇ, ਅੱਖਾਂ ਬਿੱਲੀਆਂ, ਮੁੱਛ ਤੇ ਵੀ ਬਾਦਲ ਹੈਗਾ ਏ, ਬੱਗੀ ਮੁੱਛ ਝੋਟੀ ਦੇ, ਗੋਲ ਰਿੰਗੀ ਸਿੰਗ ਆ।
ਨੀਲੀ 'ਚ ਆਉਂਦੀ, ਨੀਲੀ 'ਚ ਹੀ ਆ ਗਈ ਜਿਹੜੀ ਝੋਟੀ ਇਹ ਵੀ। ਚਲੋ
16 17 ਸਰੀ ਸੱਜਰਿਆ ਬਾਬਾ ਜੀ, ਆਪਾਂ ਇਹਨੂੰ ਨਹੀਂ 20 22 ਕਿਲੋ ਆਂਦੇ, 16 17 ਸਰੀ ਝੋਟੀ ਆ।
ਪੂਰੀ ਕੁਆਲਿਟੀ ਵਾਲੀ ਆ।
ਪਹਿਲੇ ਸੂਏ ਬਾਬਾ ਜੀ 15 ਕਿਲੋ ਦੁੱਧ ਦਿੱਤਾ, ਐਤਕੀ 16 17 ਕਿਲੋ ਦੁੱਧ ਦੇ ਦੂ ਝੋਟੀ, ਹੱਸ ਕੇ ਦੇ ਜੂਗੀ ਬਾਬਾ ਜੀ। ਫੁੱਲ ਕੁਆਲਿਟੀ ਤੇ ਫੁੱਲ ਯਾਦ ਆ।
ਬਾਕੀ ਇਹ ਵੀ ਵੱਡੀਆਂ ਮੱਝਾਂ 'ਚ ਹੀ ਆ।
ਕੁਆਲਿਟੀ ਵੇਖੋ ਮੈਂ ਦੀ ਇੱਕ
ਤੇ ਬਾਲਟੀ ਵੇਖੋ, ਜਿੱਦਾਂ ਪਾਕਿਸਤਾਨ ਦੀਆਂ ਨੀ ਮਈਆਂ ਹੁੰਦੀਆਂ ਸੀ, ਸੇਮ ਉਹ ਸ਼ੈ ਵਾ, ਵੇਖ ਲਓ।
ਹਾਂਜੀ, ਠੀਕ ਆ ਜੀ,
ਇਸ ਤਰ੍ਹਾਂ ਦੇ ਹੁੰਦੀਆਂ ਨਾ ਵਕਾਰ ਪਿੰਡ ਹੋਣੀ ਇਹੋ ਜਿਹੀਆਂ ਪਾਉਂਦੇ ਨਾ ਮੰਡੀਆਂ 'ਚ।
ਉਹ ਰਵੇ ਜੋ ਆ ਜਾਂਦੀ ਬਾਰਡਰ ਇਲਾਕੇ ਦੀ ਮੈਂ ਵਾ। ਹਾਂਜੀ, ਤੇ ਮੈਂ ਵੇਖ ਲਓ, ਮੇਰਾ ਸਿੰਗ ਵੇਖ ਲਓ, ਕੋਈ ਸਿੰਗ ਨਹੀਂ ਬਣਿਆ, ਸਭ ਕੁਝ ਓਰੀਜਨਲ ਆ।
ਠੀਕ ਆ,
ਤੇ ਰਾਜੀ ਪੂਰੀ ਦੇ ਫੁੱਲ ਸਾਈਜ਼ ਆ, ਕੋਈ ਨਿੱਕੀ
ਠੀਕ ਆ,
ਤੇ ਸਾਨੂੰ ਤਾਂ ਪਤਾ ਨੀ ਜਿਹੜੇ ਸਿੰਗਾਂ ਦੇ ਕੱਟ ਜੇ ਲੱਗੇ ਕਿਹੜਾ ਸਿੰਗ ਕਹਿ ਦਿੰਦੇ ਆ।
ਮੰਨ ਕੇ ਨਾ ਹੋਵੇ। ਗੋਲ ਰਿੰਗ ਸਿੰਗ ਆ ਵੇਖੋ ਬਾਬਾ ਜੀ, ਫੁੱਲ ਨਸਲ ਜ਼ਿਆਦਾ ਆ ਕੱਟੀ ਦੀ।
ਠੀਕ ਆ। ਚਲੋ ਲੈ ਜਾਓ ਫਿਰ।
ਪੂਰੀ ਸਾਂਭੀ ਆ ਕਿਸੇ ਦੀ ਵੀਰ ਨੇ।
ਬਾਕੀ ਸਾਂਭੀ ਪੂਰੀ ਆ ਜਿਹੜੀ।
3 ਮਹੀਨਿਆਂ ਦੀ ਗੱਭਣ ਤੇ ਬਾਬਾ ਜੀ 7 ਕਿਲੋ ਹੋਊਗਾ, 6 ਮੰਨ ਕੇ ਲੈ ਜਾਏ ਕੋਈ ਵੀਰ ਭਰਾ।
ਠੀਕ ਆ,
ਤੇ ਬਾਕੀ ਇਹੋ ਜਿਹੀ ਸ਼ੈ ਕਿਸੇ ਦੇ ਘਰੇ ਬੱਝੀ ਵੀ ਫੱਬੂਗੀ ਬਾਬਾ ਜੀ ਕੋਈ ਵੀਰ ਭਰਾ ਦੇ।
ਬਾਕੀ ਹੈ ਪੂਰੀ ਕੁਆਲਿਟੀ ਵਾਲੀ
ਹੈ ਫੁੱਲ ਕੁਆਲਿਟੀ ਵਾਲੀ ਆ ਗਾਂ, ਨੀਲੀ ਰਾਵੀ ਦੇ ਬੱਚੇ ਜਿੱਦਾਂ ਮਰਜ਼ੀ ਕੋਈ ਵੀਰ ਭਰਾ ਲਵੇ। ਪਹਿਲੇ ਸੂਏ ਕੱਟੀ ਨੇ 16 ਕਿਲੋ ਦੁੱਧ ਦਿੱਤਾ, 15 16 ਕਿਲੋ, ਐਰਕੀ 17 ਕਿਲੋ ਦੁੱਧ ਭਰ ਜੂ ਹੱਸ ਕੇ ਹੀ ਕੱਟੀ ਬਾਬਾ ਜੀ।
ਤੇ ਮੁੱਲ ਫਿਰ ਇਹਦਾ ਕਿੰਨਾ?
ਜੈ ਜੀ ਮੁੱਲ ਇਹਦਾ ਵੀ। ਇਹ ਵੀ 75 ਦੀ ਚੱਲਣ ਦੋ।
ਹਰ ਵੀ ਇਹੋ ਜਿਹੀ ਕੁਆਲਿਟੀ ਦੀ ਕੁੜੀ ਪੈਸੇ ਨਾਲ ਨਹੀਂ ਆਉਂਦੀ ਇਹੋ ਜਿਹੀ ਝੋਟੀ।
ਬਾਬਾ ਜੀ, ਕੁਆਲਿਟੀ ਦੀ ਮੇਨ ਗੱਲ ਇਹ, ਇਹੋ ਜਿਹੀ ਕੱਟੀ ਲੈਣ ਚੱਲ ਜੀ ਨਾ ਅਫਸਰ, ਤੇ ਕੱਟੀ ਇਧਰ ਹੀ 50 55,000 ਦੀ ਆਉਂਦੀ ਹੈ ਨਸਲ ਜਾਤ ਦੀ।
ਹਾਂਜੀ
ਪਰ ਵੀ ਤੁਸੀਂ ਤੁਹਾਡੇ ਚੈਨਲ ਤੇ ਵੇਖਦੇ ਆ 50-50 ਹਜ਼ਾਰ ਦੀਆਂ ਲੋਕ ਕੱਟੀਆਂ ਵੇਚਣ ਦਾ ਵੀ ਅੱਜ ਕੱਲ੍ਹ ਦੀਆਂ
ਹਾਂਜੀ ਹਾਂਜੀ।
ਅਫਸਰਾਂ ਕੱਟੀਆਂ
ਕਿੰਨੀਆਂ।
ਉਹ ਚਲੋ ਹੁਣ ਚੀਜ਼ਾਂ ਦੇ ਮੁੱਲ ਪੈਣੇ ਆ।
ਵੇਚਣ ਦਾ ਪਏ ਆ। 3 ਮਹੀਨਿਆਂ ਦੀ ਗੱਭਣ, 7 ਕਿਲੋ ਦੁੱਧ ਆਪਾਂ ਫੇਰ ਧਰਾਉਨੇ ਆ ਅੱਠਾਂ ਨਾਲ।
ਹਰ ਵੀ ਜੀ ਮੁੱਲ ਮੰਨ ਕਿੰਨਾ 70 ਦੀ ਦੇ ਦੇਈਏ।
ਹਜ਼ਾਰ ਛੱਡ ਦਈਏ।
ਚਲੋ ਠੀਕ ਹੈ ਯਾਰ, ਛੱਡ ਦਾਂਗੇ। ਜੈ
ਨਹੀਂ ਹਜ਼ਾਰ ਨਾ ਛੱਡੀਏ,
ਅੱਛਾ, ਦੋ ਛੱਡਣਾ ਹੈ।
ਜੈ ਜੀ।
68,000 ਦੀ ਦੇ ਦੇਈਏ,
ਬਾਬਾ ਜੀ, ਪੂਰੇ 68,000 ਦੀ ਦੇ ਦਿਆਂਗੇ। ਤੇ ਬਾਕੀ ਕੋਈ ਵੀਰ ਭਰਾ ਨੂੰ ਪਿੱਛੇ ਦੀ ਥਣਾਂ ਦੀ ਭੂਰ ਛੱਟੇ ਦੀ ਵਾਧ ਘਾਟ ਦੀ 100% ਗਾਰੰਟੀ ਹੋਊਗੀ ਇਹਦੀ ਵੀ ਬਾਬਾ ਜੀ।
ਅੱਛਾ, ਠੀਕ ਹੈ ਜੀ।
68,000 ਦੀ, ਹਜ਼ਾਰ ਚੱਲ ਛੱਡ ਦੋ ਫਿਰ 67 ਦੀ ਦੇ ਦੇ।
67,000 ਦੀ ਦੇ ਦਾਂਗੇ
67,000 ਦੇ।
ਤੇ ਬਾਬਾ ਜੀ, 67,000 ਦੀ ਇਹ ਸ਼ਾਇਦ ਲੱਭਣੀ ਨਹੀਂ ਕਿਤੇ, ਉਹ ਵੀ ਸਾਰੇ ਵੇਖ ਲੈ ਕੋਈ ਵੀਰ ਭਰਾ। ਸੱਜਰ
ਠੀਕ ਹੈ,
ਬਾਕੀ ਐ ਵਿਖਾਓ ਇੱਕ ਨਾ
ਝੋਟੀ ਏਦਾਂ ਦੀ ਨਹੀਂ, ਇੱਕ 30 40 ਦੀ ਜਿੱਥੇ ਮਰਜ਼ੀ ਕੋਈ ਵੇਚ ਲੈ ਬਾਬਾ ਜੀ।
ਤੇ
ਠੀਕ ਹੈ ਜੀ।
ਹਾਂ,
ਫੁੱਲ ਵੱਡੀ ਹੈ ਵੀ।
ਤੇ ਹੁਣ ਆ ਜਿਹੜੀ ਆ ਗਈ ਜੇ।
ਇਹ ਸਾਰਾ ਸਿਆਲ ਦੁੱਧ ਦੇ ਗਏ ਨਾ ਕਰਮਾਂ ਵਾਲੀ ਨੇ, ਤੇ ਚੜੇ ਚੜਾ ਗਰਮੀਆਂ ਝੋਟੀ ਦਾ ਸੂਹ ਪੈਣਾ ਵਾ।
ਠੀਕ ਆ।
ਹਾਂ, ਅੱਗੇ ਆ ਵੀ ਮੈਂ ਬਾਬਾ ਜੀ ਚੰਗੀ ਆ।
ਤੇ ਆ ਕਿੰਨੇ ਚਿਰ?
ਥਣ ਥੁਣ ਚੱਡੇ ਦੀ ਵਿਖਾਓ ਕਿੱਡੀ ਜ਼ਿਆਦਾ ਸਾਫ਼ ਆ ਮੈਂ ਬਾਬਾ ਜੀ ਇਹ ਵੀ।
ਇਹ ਹਰਪੀ ਜੀ 5.5 ਮਹੀਨੇ ਦੀ ਮੈਂਹ ਗੱਭਣ ਜੇ।
ਅੱਛਾ,
ਹਾਂਜੀ, ਤੇ 6 ਕਿਲੋ ਇਹਦੇ ਕੋਲ ਦੁੱਧ ਹੋਊਗਾ ਜੀ।
ਹਾਂਜੀ, 6 ਕਿਲੋ ਦੁੱਧ ਜੇ 5.5 ਮਹੀਨੇ।
ਆ ਥਣ ਦੀ ਵਿਖਾਓ, ਥਣਾਂ ਥੁਣਾਂ ਦੀਆਂ ਵੇਖੋ ਸਫਾਈਆਂ ਕਿੰਨੀਆਂ ਚੱਡੇ ਦੀਆਂ।
ਖੋਲੋ ਫਿਰ, ਤੋਰ ਦੀ ਇਹਨਾਂ।
16 17 ਸਰੀ ਸੱਜਰ ਮੈਂਹ ਵਾ ਬਾਬਾ ਜੀ, ਮੇਨ ਗੱਲ ਹੈ ਜਿਹੜੀ। ਤੇ ਵੇਣ ਵੂਣ ਵਿਖਾਓ, ਮਿਲਕ ਵੇਣ ਵਿਖਾਓ ਕਿੱਡੀ ਆ ਮੈਂਹ ਲੱਗੀ।
ਆ ਦੇਖ ਸਕਦੇ ਜੇ, ਗਾਵਾਂ ਵਾਂਗ ਮੋਟੇ ਮਿਲਕ ਪੈਪਾਂ ਹੀ ਲੱਗੀਆਂ ਵਾ ਜਿਹੜੀਆਂ।
ਪੈ ਵੀ ਬਾਬਾ ਜੀ ਮਈਆਂ ਬਹੁਤ ਰਿਕਾਰਡ ਵਾਲੀਆਂ ਵਾ ਸਾਰੀਆਂ, ਮੇਨ ਗੱਲ ਇਹ ਆ। ਵੇਖੋ ਪੈ ਵੇਖੋ ਕਿੱਡਾ ਜਿਹਾ ਤਿੰਨ ਦੀ ਮੋਟਰ ਦਾ ਆਉਣ ਡਿਆ ਹੁੰਦਾ ਵਾ। ਤੇ ਥਣਾ ਦਾ ਪਸਮਾ
ਠੀਕ ਹੈ।
ਬਾਕੀ ਸਿੰਘ ਸੁੰਗ ਵੀ ਚੰਗਾ, ਹੱਬ ਧੱਬ ਪੂਰੀ ਆ ਜੀ।
ਪਸਮੂ ਵੇਖੋ, ਸਿੰਘ ਸੁੰਗ ਵੇਖੋ ਕਿੱਡਾ ਜ਼ਿਆਦਾ ਚੰਗਾ ਵਾ,
ਕੱਦ ਕਾਠ ਇਹਦਾ ਵੀ ਚੰਗਾ ਆ।
ਚੰਗਾ ਵਾ ਬਾਬਾ ਜੀ। 16 17 ਸਰੀ ਮੈਂਹ ਵਾ, ਇਹ ਵੀ ਹੱਸ ਗਏ ਆ। 16 17 ਕਿਲੋ ਦੁੱਧ ਐਡੀ ਮੈਂਹ ਨੂੰ ਕੀ ਆਂਦਾ ਵਾ। ਡੇਰੀ ਵੰਡ ਦੀਆਂ ਮਈਆਂ ਬਾਬਾ ਜੀ ਸਾਰੀਆਂ, ਡੇਰੀ ਵੰਡ ਚ ਤੁਹਾਨੂੰ ਵੀ ਪਤਾ ਕੋਈ ਮਾੜੀ ਮੈਂਹ ਨਹੀਂ ਰੱਖਦਾ ਵੀ ਡੇਰੀ 'ਚ।
ਬਾਕੀ ਡੇਅਰੀ ਦੀਆਂ ਮੱਝਾਂ ਵਾ ਸਾਰੀਆਂ ਇਹ ਵਾਲੀ।
ਬਾਕੀ ਸ਼ਾਹੀ ਸ਼ੂਈ ਵੇਖੋ ਕਿੰਨੀ ਆ ਮੈਂਹ ਦੇ।
ਬਾਕੀ ਹਰਪੀ ਜੀ ਕਹਾਂ ਗੱਲ ਕੀ, ਆਪਣਾ ਤਾਂ ਚਲੋ ਸਾਰਿਆਂ ਨੂੰ ਪਤਾ ਵੀ ਡੇਅਰੀਆਂ 'ਚ ਮਾਲ ਲੈਂਦੇ ਨੇ ਤੇ ਬਹੁਤੇ ਵੀ ਤੇ ਪਿੰਡਾਂ ਪੁੰਡਾਂ 'ਚ ਫੜ ਕੇ ਕਹਿ ਦਿੰਦੇ ਵੀ ਡੇਅਰੀ ਦੀ ਮੈਂਹ ਆ।
ਹਾਂ, ਤੇ ਬਾਬਾ ਜੀ
ਠੀਕ ਆ। ਬਾਕੀ ਇੱਥੇ ਲਾਗੇ ਬੰਨੇ ਡੇਅਰੀਆਂ ਕਾਫੀ ਆ, ਫਿਰ ਡੇਅਰੀਆਂ 'ਚ ਜਿਹੜਾ
ਹਾਂਜੀ,
ਆਪਣਾ ਅੱਜ ਵੀ ਸਵੇਰੇ ਡੇਅਰੀਆਂ 'ਚ ਗਏ ਤੜਕੇ ਹੀ।
ਮਿਲ ਜਾਂਦਾ ਮਾਲ। ਠੀਕ ਆ,
ਤੇ ਬਾਕੀ
ਭਾਰ ਪਿੱਛੇ ਦੀ ਮੈਂਹ ਦੀ 100% ਗਾਰੰਟੀ, ਕਿ ਥਾਂ 'ਚ ਭੂਰ ਛੱਟਾ ਨਾਰ ਗਿਲਟੀ ਹੋਵੇ ਉਹਦੇ ਜ਼ਿੰਮੇਵਾਰ ਅਸੀਂ ਆ ਬਾਬਾ ਜੀ। ਚੈੱਕ ਪਾਸ 5 ਮਹੀਨਿਆਂ ਦੀ ਨਾ 5.5 ਦੀ ਨਿਕਲੇ, ਉਹਦੇ ਵੀ 100% ਜ਼ਿੰਮੇਵਾਰ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਬਾਕੀ ਗੱਲ ਕੀ, ਆਪਾਂ ਹਰਪ੍ਰੀਤ ਟੀਮ 'ਚ ਤੋਕੜਾਂ ਗੱਭਣਾਂ ਹੀ ਵੇਚਦੇ ਆ, ਨਾ ਹੀ ਸੱਜਰ ਲਿਆਉਣੀ ਆ ਤੇ ਨਾ ਹੀ ਨਿਰੀ ਤੋਕੜ ਲਿਆਉਣੀ।
ਹਾਂਜੀ।
ਅਸੀਂ ਲੈਂਦੇ ਆ ਤੋਕੜਾਂ ਗੱਭਣਾਂ ਚੈੱਕ ਪਾਸ ਆ, ਭਾਵੇਂ ਹੁਣੇ ਕੋਈ 10 ਦਵਾ ਦੇ ਅਸੀਂ ਟੋਕੇ ਨਾਲ
ਅੱਛਾ,
ਬਾਬਾ ਜੀ, ਇਹ ਨਹੀਂ ਕਿਸੇ ਦੇ ਘਰੇ ਜਾ ਕੇ ਕਰਮਾਂ ਵਾਲੀ ਖਾਲੀ ਨਿਕਲੂਗੀ, ਇਹ ਨਹੀਂ ਇੱਥੇ ਪੰਜਾਂ ਦੀ ਕਹੀ ਜਾ ਕੇ ਕਿਸੇ ਦੇ ਘਰੇ ਆ ਕੇ ਤਿੰਨਾਂ ਦੀ ਨਿਕਲੂਗੀ।
ਲਾਂਗੇ।
ਠੀਕ ਆ,
ਤੇ ਜੇ 5.5 ਦੀ ਕਹੀ ਆ, ਛੇਆਂ ਦੀ ਨਿਕਲ ਸਕਦੀ ਆ, ਚੌਂ ਦੀ ਵੀ ਨਹੀਂ ਨਿਕਲੂਗੀ ਬਾਬਾ ਜੀ ਮੈਂ।
ਠੀਕ ਜੀ।
ਹਾਂਜੀ, ਤੇ ਫੁੱਲ ਚੰਗੀ ਆ ਸਾਰੀ, ਕੱਦ ਵਜੂਦ ਵਾਲੀ ਆ, 16 17 ਸਰੀ ਮੈਂਹ ਵਾ ਬਾਬਾ ਜੀ।
ਤੇ ਇਹਦਾ ਮੁੱਲ?
ਨਫਾ ਹੀ ਨਫਾ ਹੀ ਛੱਡੀ ਜਾਣੇ ਵੀਰਾਂ ਭਰਾਵਾਂ ਨੂੰ ਇੱਦਾਂ ਨਹੀਂ। ਮੈਂ ਚਲੋ ਆਪਾਂ ਜ਼ਿਆਦਾ ਨਹੀਂ ਆਂਦੇ, ਜਿੱਦਾਂ ਦਾ ਮਰਜ਼ੀ ਬਾਜ਼ਾਰ ਹੋਵੇ, 1 10 5 ਦੀ ਜਿੱਥੋਂ ਮਰਜ਼ੀ ਵੇਚ ਲਈਦੀ ਹੈ।
ਅੱਛਾ, ਇਹਦਾ ਮੁੱਲ ਦੱਸੀਏ ਫਿਰ।
ਹਰ
ਜੈ ਜੀ ਮੁੱਲ ਹੈ ਬਾਬਾ ਜੀ, ਜੈ ਜੀ ਆ।
ਕਿੰਨਾ?
ਇਹ ਦੇ ਦੋ 65 ਦੀ ਦੇ ਦੋ, ਚਲੋ ਮੁੱਲ ਕੀ ਕਰਨਾ, ਦੇ ਦੋ।
65,000 ਦੀ ਦੇ ਦਈਏ, ਨਿੱਕਾ ਜਿਹਾ ਮੁੱਲ ਕਰ,
1000 ਛੱਡ ਦਈਏ।
ਨਹੀਂ ਯਾਰ ਨਾ ਛੱਡੋ, ਯਾਰ ਹੋਰ ਛੱਡ ਦੋ।
ਕਿੰਨੇ? 63 ਦੇ,
63,000 ਦੀ ਦੇ ਦਾਂਗੇ ਯਾਰ।
ਜੱਗਾ ਹੀ ਕਹਦੇ ਜੱਗਾ ਛੱਡਦੀ ਆ, ਦੇਣ ਵਾਲੀਆਂ ਹੀ ਗੱਲਾਂ
62 ਦੇ, 62 ਦੇ,
ਤੁਹਾਡੇ ਹੀ ਬਾਬੇ
ਜੱਟਾ।
ਜਾਣ ਦੋ,
ਨੇ ਕਹਿਤਾ 62,000 ਦੀ, ਬਾਬਾ ਤੁਹਾਡੀ ਨਹੀਂ ਮੋੜਦੇ, ਤੁਸੀਂ ਕਹਿਤਾ 62 ਦੀ ਤੇ
ਜਾਣ ਦੋ 62 ਦੇ।
61000 ਦੀ ਚੱਲਣ ਦੋ।
ਅੱਛਾ,
ਤੇ ਆਹ ਮੈਨੂੰ ਆ ਸਫਾਈਆਂ ਵਿਖਾਓ, ਇਹ ਸ਼ਾਇਦ ਨਹੀਂ ਲੱਭਣੀਆਂ 61 61,000 ਚ ਵੇਖ ਲਓ ਕਿੰਨੀਆਂ ਸਫਾਈਆਂ।
ਠੀਕ ਹੈ ਜੀ,
ਮੈਂ ਤੇ ਮਿਲਕ ਵੇਨ ਵੇਖ ਲੈ ਕੋਈ ਵੀਰ ਭਰਾ। ਐਰ ਕਿਵੇਂ 17 18 ਕਿਲੋ ਹੱਸ ਕੇ ਦੁੱਧ ਦੇ ਜੂਗੀ ਬਾਬਾ ਜੀ, ਚੰਗੀ ਸਾਂਭੀ ਜਾਵੇ ਤੇ।
ਠੀਕ ਹੈ, ਠੀਕ ਹੈ ਜੀ।
ਅੱਗੇ ਦੇ ਬਾਬਾ ਜੀ ਵਿਖਾਓ ਫਿਰ ਨਗੀਨਾ ਹੀ ਆ ਗਏ।
ਪੰਜਾਬ ਵਾਲੀ ਜਰਸੀ ਬੋਦੀ ਵਾਲੀ।
ਆ ਜੇ ਬਾਬਾ ਜੀ ਪਿਓਰ ਜਰਸੀ ਵੇਖ ਲਓ
ਜਰਸੀ ਆ ਗਈ ਜੀ, ਜਰਸੀ।
ਇਹ ਵੱਛੀ ਢੁੱਕੀ ਆ, ਦਿਨ ਵੱਧ ਤੋਂ ਵੱਧ 15 ਜਾਂ 20 ਖੜੂਗੀ।
ਵੱਧ ਤੋਂ ਵੱਧ।
ਅੱਛਾ,
ਹਾਂਜੀ,
ਤੇ ਵੇਖੋ ਕੱਦ ਵਜੂਦ ਵਿਖਾ ਦਿਓ, ਕੋਈ ਨਿੱਕੀ ਜੀ ਜਰਸੀ ਨਹੀਂ ਇਹ ਕੋਈ ਵੀਰ ਭਰਾ ਮੰਨੇ।
ਮਤਲਬ ਮਹੀਨੇ ਦੇ ਅੰਦਰ ਅੰਦਰ ਸੂਪੂਗੀ।
ਪੰਜਾਬ ਵਾਲੀ ਫੁੱਲ ਵੱਡਾ ਸਾਈਜ਼ ਜੀ।
ਸੱਜਰ ਗਾਂ ਨੇ 20 ਕਿਲੋ ਦੁੱਧ ਦਿੱਤਾ ਵਾ ਜਰਸੀ ਨੇ ਇਹਨੇ ਬਾਬਾ ਜੀ। ਤੇ ਬਾਕੀ ਤਿਆਰੀ ਆ, ਫੁੱਲ ਲਾਏ ਪਈ ਜਾਂਦੀ ਆ ਗਾਂ ਹੁਣ।
ਲਾਏ ਪਈ ਆ ਥੱਲਿਓਂ,
ਹਾਂਜੀ, ਤੇ ਬਾਕੀ ਠੰਡੀ ਮਿੱਠੀ ਇੰਨੀ ਕੋਈ ਇਹਦੇ ਬਾਬਾ ਜੀ ਅੱਜ ਹੀ ਆਈ ਤੇ ਮੀਂਹ ਬੈਠੀ ਰਹੀ ਆ। ਇਧਰ ਦੇਖੋ ਠੰਡੀ ਮਿੱਠੀ ਇੰਨੀ ਕੋਈ ਅੰਤੀ ਨਹੀਂ।
ਮੀਂਹ ਪੈਣ ਦਿਆ ਸਵੇਰ ਦਾ ਹੀ।
ਫੇਸ ਕੁਆਲਿਟੀ ਵਿਖਾਓ, ਬਿਊਟੀ ਵਿਖਾਓ ਕਿੰਨੀ ਆ ਵੱਛੀ ਦੀ ਬਾਬਾ ਜੀ।
ਇਹ ਆ ਵੀ ਪੰਜਾਬ ਵਾਲੀ ਜਰਸੀ ਜੇ,
ਪੰਜਾਬ ਵਾਲੀ ਜਰਸੀ ਆ, ਫੁੱਲ ਰਾਜੀ ਤੇ ਫੁੱਲ ਵੱਡੀ, ਕੋਈ ਨਿੱਕੀ ਜੀ ਮੰਨ ਕੇ ਨਾ ਹੋਵੇ ਬਾਬਾ ਜੀ ਇਹਨੂੰ ਵੀ।
ਠੀਕ ਹੈ,
ਆਪਣੇ ਪਿੰਡੋਂ ਲਈ ਆ, 20 20 ਕਿਲੋ ਗਾਂ ਦੁੱਧ ਦਿੱਤਾ ਪਿਛਲੇ ਨੂੰ।
ਹੱਸ ਕੇ 20 ਕਿਲੋ ਦੁੱਧ ਦਿੱਤਾ ਬਾਬਾ ਜੀ, ਜਿਹੜੀ ਗੱਲ ਦੀ ਗਰੰਟੀ ਲਵਾਂਗੇ। ਇਹ ਥੋੜੀ ਤੁਹਾਨੂੰ ਪਤਾ ਮੀਂਹ ਮਾਝ ਆ,
ਆ ਥਣ ਤੇ ਦੇਖ ਸਕਦੇ ਆ। ਤੇ ਬਾਕੀ ਮਿਲਕ
ਬਾਕੀ ਇਹ ਨਹੀਂ
ਤੂੰ ਨਹੀਂ ਕਰੀ
ਵੇਨ ਵੀ।
ਗੱਲ ਕੋਈ ਵੀ ਕਿਤੇ ਛੜਾਕਲ ਹੋਊਗੀ।
ਆ ਲਓ, ਜਿੱਥੋਂ ਮਰਜ਼ੀ ਬਹਿ ਜਾਓ, ਗੱਬਣ ਗਾਂ ਜਿਹੜੇ ਮਰਜ਼ੀ ਬੰਦਿਆਂ ਦੀ ਬਹਿ ਜਾਓ, ਐਡੀ ਠੰਡੀ ਮਿੱਠੀ ਕੋਈ ਅੰਤੀ ਨਹੀਂ ਬਾਬਾ ਜੀ।
ਅੱਛਾ, ਠੀਕ ਆ। ਇਹਦਾ ਮੁੱਲ?
ਇਹਦਾ
ਮੁੱਲ ਜੀ ਆਇਆ ਜੀ ਆ ਇਹਦੀ 20 ਦਿਨ ਕੋਈ ਵੀਰ ਭਰਾ ਜਾ ਕੇ ਸਾਹਮਣੇ 55,000 ਦੀ 60 ਦੀ ਵੱਛੀ ਆ।
ਹਾਂਜੀ,
ਅੱਜ ਕਿੰਨੇ ਦੇ ਦਈਏ? ਸ਼ਾ 45 ਦੀ ਦੇ ਦੇ।
42 ਦੀ ਦੇ ਦਈਏ।
40 ਦੀ ਦੇ ਦਿਓ,
ਨਹੀਂ 40 ਜੇ ਵੀ ਦੋ ਛੱਡਣਾ ਤੇ 38 ਦੀ ਨਾ ਦੇ ਦਈਏ,
37 ਦੀ।
ਚੱਲ ਵੀ ਹਾਂ ਨਾ 36,000 ਦੀ ਦੇ ਦਈਏ।
ਅੱਛਾ ਅੱਛਾ,
35,000 ਦੀ ਖੁੱਲੀਆਂ ਹੀ ਛੱਡਾ, 20,000 ਰੁਪਿਆ ਛੱਡਤਾ ਜੇ, 1000 ਰੁਪਿਆ ਦਿਹਾੜੀ ਅੱਜ ਤੇ ਪਾਉਣ ਡੈ ਜਾਂਦਾ ਜਿਹੜਾ ਕੋਈ ਵੀਰ ਭਰਾ ਲੈ ਜੀ ਬਾਬਾ ਜੀ।
ਠੀਕ ਹੈ, ਠੀਕ ਹੈ।
55,000 ਦੀ ਵੱਛੀ ਵਿਕਣੀ ਆ। ਸੱਜਰੇ ਸਾਨੂੰ ਵੀ ਪਤਾ, ਹਰ ਇੱਕ ਵੀਰ ਨੂੰ ਪਤਾ ਮੁਕਤ ਪਾਉਣ ਵਾਲੇ ਨੇ ਲੈ ਜਾਣੀ ਆ। ਤੇ ਬਾਕੀ ਘਰੇ ਪੀਣ ਨੂੰ ਦੁੱਧ ਬੜੀ ਜ਼ਿਆਦਾ ਚੰਗੀ, ਪਿਓਰ ਜਰਸੀ ਆ, ਕੋਈ ਦੋਗਲੀ ਨਹੀਂ ਹੈ।
ਅੱਛਾ, ਇਹ ਆ ਵੀ ਸਾਰਾ ਸਿਆਲ ਇਹਨੇ ਵਧੀਆ ਕਢਾ ਦੇਣਾ ਆ।
ਹਾਂ ਸਿਆਲ ਕਢਾ ਕੇ ਬਾਬਾ ਜਿਹੜੀ
ਪੂਰੀ ਵੱਡੀ ਜਰਸੀ ਆ, ਇਹ ਕਿਹੜਾ
ਹਾਂਜੀ ਹਾਂਜੀ,
ਪੂਰੀ ਵੱਡੀ ਜਰਸੀ ਆ।
ਨਿੱਕੀ ਜੀ ਕੋਈ ਹੋਊ।
ਮੱਝ ਦੇ ਬਰਾਬਰ ਹੀ ਆਉਂਦੀ ਇੱਕ ਵਾਰੀ ਆ ਦੇਖ ਸਕਦੇ ਪਿੱਛੋਂ ਮੱਝ ਦਾ ਤੇ ਉਹਦਾ ਕੱਦ।
ਹਾਂ ਕੋਈ ਨਿੱਕੀ ਮੰਨ ਕੇ ਨਾ ਹੋਵੇ। ਤੇ ਮੇਨ ਗੱਲ ਇੱਧਰ ਦੇਖੋ, ਠੰਡੀ ਸੀਲ ਬੜੀ ਜ਼ਿਆਦੀ, ਗੱਬਣ ਗਾਂ ਬਹਿ ਨਹੀਂ ਦਿੰਦੀ ਓਦਾਂ, ਜਿੱਦਾਂ ਮਰਜ਼ੀ ਬੈਠੇ ਰਹੋ ਕਰਮ ਵਾਲੀ ਥੱਲੇ।
ਠੀਕ ਆ।
ਜੈ ਜੀ ਮੁੱਲ 35,000 ਦੀ ਦੇ ਹੀ ਦੇਣੀ ਆ, ਕੋਈ ਫੋਨ ਲਾਵੇ ਮੋੜਨਾ ਹੀ ਨਹੀਂ ਆ।
ਤੇ ਆ ਜਰਸੀ।
ਅੱਗੇ ਵੀ ਜਰਸੀ।
ਇਹ ਹਰਪ੍ਰੀਤ ਜੀ ਜਰਸੀ ਨੂੰ ਆ ਸੰਗਰਾਂਦ ਦਾ ਦਿਨ ਸੱਤਵਾਂ ਮਹੀਨਾ ਚਾਲੂ ਹੋ ਜਾਣਾ ਜੀ।
ਅੱਛਾ,
ਹਾਂਜੀ,
ਹਾਂਜੀ, ਦੁੱਧ 7 ਕਿਲੋ ਹੋਊ, ਕੋਈ 6 ਕਰਕੇ ਲੈ ਜਾਏ ਬਾਬਾ ਜੀ, ਦੋ ਡੰਗ ਚ ਹੋਵੇ, ਤਿੰਨ ਡੰਗ ਚ ਹੋਵੇ, 6 ਕਿਲੋ ਗਾਂ ਦੁੱਧ ਹੋਊਗਾ।
ਤੋਰੋ ਫਿਰ ਇਹਨੂੰ। ਅੱਛਾ, ਚਾਹ ਪਾਣੀ ਦਾ ਵੀ ਸਾਰ ਦੋਗੇ।
ਆ ਸੰਗਰਾਂਦ ਦਾ ਸੱਤਵਾਂ ਮਹੀਨਾ ਲੱਗ ਜਾਣਾ ਜੀ।
ਚਾਹ ਪਾਣੀ ਦਾ ਵੀ ਸਾਰਦੀ ਜੇ ਕਰਮਾਂ ਵਾਲੇ, ਜਰਸੀ ਕਰਾਓ ਜੇ ਵੀ।
ਠੀਕ ਜੀ।
ਹਾਂ ਚਾਰ ਉਹਦੀ ਚੰਗੀ ਬਨ ਫੱਬ ਜਾਂਦੀ ਥੱਲੇ ਬਾਬਾ ਜੀ, ਲੜ ਲੁੜ ਵੜੇ ਆ ਥੱਲੇ ਗਾਂ ਦੇ। ਸੱਜਰ 15 16 ਕਿਲੋ ਦੁੱਧ ਦਿੰਦੀ, ਕ੍ਰਾਸ 5 ਚ ਆਉਂਦੀ ਆ, 15 16 ਕਿਲੋ ਦੁੱਧ ਦੇ ਜਾਂਦੀ ਹੱਸ ਗਈ।
ਅਰਬੀ ਮਹੀਨੇ ਦਾ ਰਹਿ, ਅਰਬੀ ਮਹੀਨੇ ਸਾਰੇ ਰਹਿ ਗਏ ਦੋ ਗਾਂ ਦੇ।
ਦੋ ਤੂੰ ਦੁੱਧ ਵੀ ਹਲੇ ਗਾਂ ਕੋਈ 6 ਕਿਲੋ ਜੀ,
ਇਹ ਵੀ ਚਲੋ ਜੀ, ਇਹਨੇ ਮਹੀਨਾ ਦੁੱਧ ਵੀ ਦੇ ਜਾਣਾ।
ਮਹੀਨਾ ਦੁੱਧ ਵੀ ਦੇ ਜਾਣਾ ਕਰਮ ਵਾਲੀ ਨੇ।
ਚਲੋ ਬੰਦ ਫਿਰ।
ਬਾਕੀ ਥਣ ਥੁਣ ਵਿਖਾਓ ਕਿੱਡਾ ਸਪੈਸ਼ਲ ਲੱਗਾ ਵਾ।
ਥਣ ਥੁਣ ਵੇਖੋ ਕਿੱਡਾ ਸਪੈਸ਼ਲ ਆ, ਵੇਖੋ।
ਹੁਣ ਮੁੱਲ ਫਿਰ ਇਹਦਾ?
ਬਾਕੀ ਆ ਵੀ ਜੀ, ਜਿਹੜਾ ਤੇ ਅਸੀਂ ਤੋਕੜਾਂ ਗੱਭਣ ਆਪਣੇ ਘਰੋਂ ਮਾਲ ਦਿੰਦੇ ਆ ਨਾ,
ਮੁਕਤ ਵਾਲੇ ਮੁੱਲ।
ਹਾਂਜੀ।
ਉਹਦੀ ਤੇ ਅਸੀਂ ਗਾਰੰਟੀ ਦਿੰਦੇ ਵੀ ਜੇ ਡਬਲ ਨਾ ਹੋਵੇ ਤੇ ਸਾਡੇ ਘਰ ਵਾਪਸ ਬਣ ਜਾਓ।
ਸਾਡੇ ਘਰੇ ਬੰਦ ਜੇ ਤੇ
ਅੱਛਾ।
ਇਹ ਅੱਜ ਦੇ ਦਈਏ 28,000 ਦੀ ਦੇ ਦਈਏ,
ਮੁਕਤ ਵਾਲਾ ਮੁੱਲ 27 ਦੀ ਚੱਲਣ ਦੇ ਬਾਬਾ,
26 ਦੀ,
ਪੂਰੇ 25,000 ਦੀ ਦੇ ਦਾਂਗੇ।
25 ਜੈ ਜਾ ਨਹੀਂ, 25 ਦੀ ਚੱਲਣ ਦੇ,
24 ਦੀ, 24 ਦੀ, 24.5, 24.5।
ਚਾ ਕੋਈ ਨੀ,
24.5 ਦੀ ਹੋ ਗਈ,
ਤੂੰ
ਚਲੋ
24.5 ਪੂਰੇ
24,000 ਦੀ ਦੇ ਦਾਂਗੇ ਬਾਬਾ,
ਚਲੋ
24 ਦੀ ਹੋ ਗਈ।
ਤੂੰ ਨਿੱਤ ਨਿੱਤ ਕਹਿਣਾ।
ਠੀਕ ਹੈ।
ਮੋੜਨਾ ਹੀ ਨਹੀਂ ਆ, ਖੁੱਲੇ ਮਾਨਤਨ ਕਰਕੇ ਦੇ ਹੀ ਦੇਣੀ ਆ ਵੀਰਾਂ ਭਰਾਵਾਂ ਨੂੰ।
ਅੱਛਾ,
ਤੇ ਬਾਕੀ ਚਲੋ ਬਾਬਾ ਜੀ, ਤੁਸੀਂ ਸਵੇਰ ਦੀਆਂ ਵੀਡੀਓ ਬਣਾਏ, ਸਭ ਕੁਝ ਕਰ ਆਏ, ਆਹ ਮੁੱਲ ਨਹੀਂ ਹੈਗੇ ਕਿਤੇ ਵੀ, ਇਹ ਮੁੱਲ ਨਿੱਕੇ ਨਿੱਕੇ ਕਰਕੇ ਦੇ ਦਿੱਤੀਆਂ ਅੱਜ।
ਠੀਕ ਹੈ, ਠੀਕ ਆ। ਬਾਕੀ ਇਹ ਆ ਵੀ ਮੁੱਲ ਜਾਇਜ਼ ਆ ਉਤਰਾ ਸਾਰੇ। ਤੇ ਇਹ ਵੀ ਕਿੰਨੇ ਕੁ ਦਿਨਾਂ 'ਚ ਕੋਈ ਚੈੱਕ ਕਰਵਾ ਲੇ?
ਹਾਂ
ਚੈੱਕ ਭਾਵੇਂ ਬਾਬਾ ਜੀ ਸਾਡੀ ਉੱਤਰਦੀਆਂ ਚੈੱਕ ਕਰਾ ਲੈ ਕੋਈ।
ਬਾਬਾ ਜੀ, ਜਿਹੜੀਆਂ ਤੇ ਸੂਣ ਵਾਲੀਆਂ ਵਾ ਨਾ, ਉਤਰੇ ਮਗਰੋਂ ਬਾਂਹ ਪਹਿਲੋਂ ਪਵਾ ਲੈ ਡੰਗਰਾਂ ਨੂੰ ਬਾਬਾ ਜੀ,
ਅੱਛਾ, ਇਹ ਫਿਰ ਚਲੋ
ਹੁਣ ਜਿਹੜੀ ਸੂਣ ਵਾਲੀ ਸੂਣ ਵਾਲੀ ਨਿਕਲਣੀ ਆ।
ਸੂਣ ਵਾਲੀ ਹੀ ਰਹਿਣੀ ਆ।
2 ਦਿਨਾਂ ਦੇ ਵਿੱਚ ਵਿੱਚ ਫਿਰ ਵੀ ਕੋਈ
ਬਾਕੀ
ਉਹ ਦੋਵਾਂ ਵਿੱਚ
ਚੈੱਕ ਕਰ।
ਬਾਬਾ ਜੀ ਆਪਾਂ ਜ਼ਿੰਮੇਵਾਰ ਬੈਠੇ, ਉਹ ਨਹੀਂ ਕੋਈ ਵੀਰ ਭਰਾ ਕਿਸੇ ਦੇ ਘਰੇ, ਇਹ ਆਪਣੀ ਗਾਰੰਟੀ ਦਵਾਂਗੇ 100 ਦੀ 100% ਕਿਸੇ ਦੇ ਘਰੇ ਖਾਲੀ ਨਹੀਂ ਜਾਊਗੀ ਇੱਥੋਂ।
ਕਵਾਂਗੇ।
ਜਿਹੜੀ ਗੱਭਣ ਕਰਕੇ ਜਾਊ, ਗੱਭਣ ਹੀ ਨਿਕਲੂਗੀ ਬਾਬਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਤਸੱਲੀ ਕਰਕੇ ਲੈ ਜੇ ਬਾਬਾ ਜੀ ਕੋਈ ਵੀਰ ਭਰਾ।
ਬਾਕੀ ਆਪਣੀ ਤਸੱਲੀ ਕਰਕੇ।